इसका
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ना इसकी रिपोर्ट तो बीस।
ਜਿੱਦਾਂ ਆਪ ਨੂੰ ਪਤਾ ਹੀ ਹੈ ਕਿ ਹੁਣ ਮੌਸਮ ਚੇਂਜ ਹੋ ਰਹੇ ਆ ਤੇ ਮੌਸਮ ਥੋੜਾ ਹੁਣ ਅੱਗੇ ਜਿਵੇਂ ਗਰਮੀਆਂ ਹੀ ਆਣੀ ਹੈ ਤੇ ਸਾਡੇ ਕੋਲ ਗਰਮੀ ਦਾ ਸਟਾਕ ਆਣਾ ਸ਼ੁਰੂ ਹੋ ਗਿਆ ਹੈ।
तेरह
ਤੇ ਆਪਾਂ ਕੋਲ ਹੁਣ ਟੂ ਬਾਏ ਟੂ the ਕਾਟਨ ਆਈ ਹੋਈ ਹੈ, ਬਹੁਤ ਪਿਆਰਾ ਪੀਸ ਹੈ।
एक हजार पाँच सौ
ਤੇ ਸੂਟ ਦੀ ਕੋਸਟ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ, ਛੇ ਸੌ ਰੁਪਏ ਦਾ ਪੰਜ ਮੀਟਰ ਸੂਟ ਦੀ ਕੱਟ ਹੈ ਜੀ, ਪੂਰੇ ਪੰਜ ਮੀਟਰ ਦੀ ਕੱਟ ਹੀ ਮਿਲੇਗੀ।
दस पीस इस पर देख लो, मेरे हाथ से।
ਆਲ ਓਵਰ ਪ੍ਰਿੰਟਡ ਸੂਟ ਹੈ। ਫਲਾਵਰ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਪ੍ਰਿੰਟ ਹੈ।
हो गया वैसे
ਇਹਦਾ ਕਲਰ ਯੈਲੋ ਹੈ ਜੀ
क्या रेट बोली थी?
ਤੇ ਜੋ ਹੈਗਾ ਇਹ ਪਿੰਕ, ਡਾਰਕ ਗਾਜਰੀ ਪਿੰਕ ਦੇ ਨਾਲ ਹੀ ਇਹਦਾ ਸ਼ੇਡ ਆ ਰਿਹਾ ਹੈ ਤੇ ਜੋ ਬੇਸ ਹੈ ਵਿੱਚ ਉਹ ਫਰੋਜੀ ਕਲਰ ਦਾ ਹੈ, ਵਿੱਚ ਵਿੱਚ ਕਿਤੇ ਕਿਤੇ ਫਲਾਵਰ ਦੇ ਅਕੋਰਡਿੰਗ ਨਜ਼ਰ ਆ ਰਿਹਾ ਹੈ। ਚਾਰੋਂ ਕੇ ਚਾਰੋਂ ਰੰਗ ਬਹੁਤ ਸੋਹਣੇ ਹੈ। ਇਹ ਦੇਖੋ ਜੀ, ਔਰ ਕੱਪੜਾ ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਵਧੀਆ ਚੱਲਣ ਵਾਲੀ ਚੀਜ਼ ਹੈ। ਇਹ ਨਹੀਂ ਹੈਗਾ ਵੀ ਵੀ ਕੋਈ ਛਿੱਜੇਗਾ ਪਟੇਗਾ ਨਾ, ਬਹੁਤ ਅੱਛਾ ਕਾਟਨ ਹੈ। ਇਹ ਦੇਖੋ ਜੀ, ਬਣੇ ਵੀ ਬਹੁਤ ਸੋਹਣੇ ਲੱਗਣਗੇ। ਤੁਸੀਂ ਇਹਨਾਂ ਨੂੰ ਪਲੇਨ ਬਾਟਮ ਦੇ ਨਾਲ ਵੀ ਪਾ ਸਕਦੇ ਆ, ਜਿਵੇਂ ਕਿ ਚਿਕਨ ਦੀ ਬਾਟਮ ਦੇ ਨਾਲ ਸੂਟ ਹੁੰਦਾ। ਇੱਦਾਂ ਹੀ ਜੇ ਹੋਰ ਵੀ ਤੁਹਾਨੂੰ ਇਹਨਾਂ ਦੇ ਮਤਲਬ ਕਲਰ ਪ੍ਰਿੰਟ ਚਾਹੀਦੇ ਆ ਤੇ ਸਾਡੀ ਵੀਡੀਓਜ਼ ਨੂੰ ਤੁਸੀਂ ਦੇਖਿਆ ਕਰੋ। ਇਹਦਾ ਮਾਲ ਸਾਡੇ ਕੋਲ ਹੁਣ ਹੋਰ ਵੀ ਰਿਪੀਟ ਆਏਗਾ ਤੇ ਤੁਸੀਂ ਇੱਦਾਂ ਹੀ ਵਧੀਆ ਵਧੀਆ ਸੂਟ ਲੈਣ ਲਈ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਓਕੇ ਜੀ, thank you.